ਆਪਣੇ ਚੈਨਲ ਤੇ ਜਦੋਂ ਵੀਡੀਓ ਪੈਂਦੀ ਹੈ, ਕਿੰਨਾ ਕੁ ਰਿਸਪੌਂਸ ਹੁੰਦਾ ਬਾਈ?
ਵੀਰੇ ਮੈਂ ਕਹਿੰਦਾ ਪੁੱਛੋ ਨਾ, ਕਿਰਪਾ ਬਾਬੇ ਦੀ, ਇੰਨਾ ਵਧੀਆ ਰਿਸਪੌਂਸ ਆਉਂਦਾ ਵੀਰੇ, ਗਾਹਕ ਵੀ ਇੰਨੇ ਵਧੀਆ ਆਉਂਦੇ ਆ ਵੀਰੇ, ਬਸ ਸੋੜ ਹੀ ਕਰਦਾ ਮੈਂ, ਕੋਈ ਐ ਹੀ ਨਹੀਂ ਕਰਦੇ ਵੀਰੇ ਤੁਹਾਡਾ ਨਾਂ ਲੈਂਦੇ ਆ ਕੇ ਵੀ ਵੀਡੀਓ ਦੇਖ ਕੇ ਆਏ ਆ।
ਹਾਂ।
ਸੋ ਵੀਰੇ ਧੱਕੇ ਨਾਲ ਹੀ ਗਾਈਆਂ ਦੋ ਗੱਡੀਆਂ ਭਰ ਕੇ ਲੈ ਗਏ। ਐ ਹੋ ਜਾਂਦਾ ਥੋੜਾ ਫੋਨ ਕਰਕੇ ਵੀਰੇ ਜ਼ਰੂਰ ਆਇਆ ਕਰੋ ਜਦੋਂ ਆਪਾਂ ਨਾ ਪੁੱਛੋ ਨਾ ਤੁਸੀਂ, ਮੈਂ ਕਹਿੰਦਾ ਜੀ ਰਾਤ ਨੂੰ ਰੋਟੀ ਖਾਣ ਦਾ ਵੀ ਨਹੀਂ ਟਾਈਮ ਮਿਲਦਾ ਤੇ ਛੱਡਿਆ ਹੀ ਨਹੀਂ ਏਰੀਆ ਜਿੱਥੇ ਆਪਾਂ ਨਾ ਪਹੁੰਚਾਈ ਹੋਵੇ।
ਕਿੱਥੋਂ ਕਿੱਥੋਂ?
ਆਪਾਂ ਵੀਰੇ ਗਾਂ ਵੇਚ ਕੇ ਫਿਰ ਵੀ ਅਗਲੇ ਨਾਲ ਖੜਦੇ ਆ।
ਹਾਂ ਇਹ
ਸਿਆਲਾਂ 'ਚ ਵੀ ਗਰਮੀਆਂ 'ਚ ਰੇਟ ਇਹੀ ਹੁੰਦਾ, ਕੋਈ ਆਪਾਂ ਵਧਾਉਂਦੇ ਨਹੀਂ ਹੈਗੇ।
ਅੱਛਾ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਆ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਲਈ ਆਪਾਂ ਬੈਠੇ ਆ Grewal dairy farm tungaheri ਤੇ ਆਪਣੇ ਨਾਲ ਬਾਈ ਲਾਡੀ ਹੋਊਗਾ। ਇਹ ਵੀਡੀਓ ਦੇ ਵਿੱਚ ਇੱਕ ਜਿਹੜੇ ਆਪਣੇ ਨੌਜਵਾਨਾਂ ਨੂੰ ਸੇਧ ਦੇਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਲਾਡੀ ਵੀਰ ਦਾ ਇੰਨਾ ਕੁ ਸੋਹਣਾ ਕੰਮ ਆ, ਕਿਉਂਕਿ ਪੰਜਾਬ ਦੇ ਵਿੱਚ ਕੀ ਮੈਂ ਕਹਿੰਦਾ ਕਿੱਥੋਂ ਕਿੱਥੋਂ ਤੱਕ ਇਹਨੇ ਬਾਈ ਨੇ ਜਿਹੜੀਆਂ ਗਾਈਆਂ ਪਹੁੰਚਾ ਦਿੱਤੀਆਂ। ਪਹਿਲਾਂ ਤਾਂ ਆਪਾਂ ਸਵਾਗਤ ਕਰਦੇ ਹਾਂ, ਸਾਰਾ ਬਾਈ ਤੋਂ ਪੁੱਛਾਂਗੇ ਹਨਾ ਵੀ ਕਿਵੇਂ ਬਾਈ ਦਾ ਸਿਸਟਮ ਆ, ਕਿਵੇਂ ਇਹਦੇ ਚ ਆਇਆ ਪਰ ਵਪਾਰ ਦੇ ਵਿੱਚ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਬਹੁਤ ਸਾਰੇ ਜਿਹੜੇ ਨੌਜਵਾਨ ਆ ਬਾਹਰ ਨੂੰ ਜਾਣ ਦੇ ਵਿੱਚ ਰੁਝਾਨ ਜ਼ਿਆਦਾ ਏ ਤੇ ਉਹ ਕਹਿੰਦੇ ਵੀ ਅਸੀਂ ਇੱਧਰ ਰਹਿ ਕੇ ਕੰਮ ਹੀ ਨਹੀਂ ਕਰਨਾ, ਪਰ ਉਹ ਬੰਦਿਆਂ ਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲੂਗਾ। ਲਾਡੀ ਵੀਰੇ ਸਵਾਗਤ ਹੈ ਪਹਿਲਾਂ ਤਾਂ ਆਪਣੇ ਚੈਨਲ ਤੇ ਹਨਾ ਜੀ।
ਹਾਂਜੀ ਵੀਰੇ, ਤੁਹਾਡਾ ਵੀ ਸਵਾਗਤ ਆ, ਤੁਸੀਂ ਆਏ ਹੋ ਵੀਰੇ ਘਰੇ ਚੱਲ ਕੇ, ਬਹੁਤ ਸਵਾਗਤ ਵੀਰੇ।
ਤੇ ਲਾਡੀ ਵੀਰੇ ਮੈਂ ਜਿਵੇਂ ਸ਼ੁਰੂ 'ਚ ਹੀ ਬੋਲਿਆ ਹਨਾ ਵੀ ਅੱਜ ਦੀ ਜਿਹੜੀ ਪੀੜ੍ਹੀ ਆ ਉਹ ਇੱਥੇ ਰਹਿ ਕੇ ਨਹੀਂ ਰਾਜੀ ਹਨਾ, ਉਹ ਬਾਹਰ ਨੂੰ ਭੱਜਦੀ ਜਾ ਰਹੀ ਆ ਹਨਾ।
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ
ਆਪਣਾ ਜਿਹੜਾ ਵੀਡੀਓ ਬਣਾਉਣ ਦਾ ਮਕਸਦ ਵੀ ਇਹ ਆ ਵੀ ਚੱਲ ਕੁਝ ਕੁ ਨੌਜਵਾਨਾਂ ਨੂੰ ਸੇਧ ਦਿੱਤੀ ਜਾਵੇ ਇਹਦੇ 'ਚ ਹਨਾ।
ਹਾਂਜੀ ਵੀਰੇ, ਹਾਂਜੀ ਜ਼ਰੂਰ ਜੀ।
ਤੇ ਲਾਡੀ ਵੀਰੇ ਸ਼ੁਰੂ ਤੋਂ ਮੈਂ ਪਹਿਲਾਂ ਇਹੀ ਗੱਲ ਪੁੱਛੂ ਵੀ ਆਪਾਂ ਕਿੰਨੇ ਕੁ ਟਾਈਮ ਤੋਂ ਇਹ ਵਪਾਰ ਕਰਦੇ ਆ ਰਹੇ ਹਾਂ ਬਈ ਆਪਾਂ?
ਵੀਰੇ ਮੈਨੂੰ ਤਾਂ ਹੋ ਗਏ ਛੇ ਕੁ ਸਾਲ ਵੀਰੇ, ਮੈਂ ਪਹਿਲਾਂ ਬਾਹਰੋਂ ਹੀ ਆਇਆ ਵਾਂ, ਛੇ ਕੁ ਸਾਲ ਹੋ ਗਏ, ਡੈਡੀ ਨੂੰ ਤਾਂ ਹੋ ਗਏ ਵੀਹ ਬਾਈ ਸਾਲ ਕੰਮ ਕਰਦੇ ਨੂੰ ਵੀਰੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਹਾਂਜੀ, ਫਿਰ ਮੈਂ ਡੈਡੀ ਨਾਲ ਬਾਹਰੋਂ ਆ ਕੇ ਨਾਲ ਸਟਾਰਟ ਕਰਿਆ ਵੀਰੇ ਕੰਮ।
ਠੀਕ ਹੈ ਬਈ।
ਹਾਂਜੀ ਵੀਰੇ।
ਲਾਡੀ ਜਿਵੇਂ ਵੀਡੀਓ ਆਪਾਂ ਕੀਤੀਆਂ ਹਨਾ, ਮੇਰੇ ਹਿਸਾਬ ਨਾਲ ਛੇਵੀਂ ਸੱਤਵੀਂ ਵੀਡੀਓ ਆ ਹਨਾ, ਮੈਂ ਕਹਿੰਦਾ ਵੀਡੀਓ ਦਾ ਇੰਨਾ ਕੁ ਫੁੱਲ ਰਿਸਪੌਂਸ ਆ ਹਨਾ।
ਹਾਂਜੀ ਹਾਂਜੀ ਵੀਰੇ। ਹਾਂਜੀ
ਤੇ ਜਿਵੇਂ ਬਈ ਕਿਵੇਂ ਜਾਣੀ ਕਿ ਲੱਗਦਾ ਜਦੋਂ ਲੋਕ ਫੋਨ ਕਰਦੇ ਆ ਨਾ, ਤੈਨੂੰ ਪਿਆਰ ਦਿੰਦੇ ਆ, ਜਿਵੇਂ ਹੁਣ ਆਹ ਅੰਕਲ ਹੋਣੀ ਗਾਂ ਗਾਂ ਲੈ ਕੇ ਗਏ ਹਨਾ, ਉਹ ਕਹਿੰਦੇ ਵੀ ਸਾਨੂੰ ਐਂ ਲੱਗਦਾ ਵੀ ਸਾਡਾ ਬੱਚੇ ਤੋਂ ਗਾਂ ਖਰੀਦੀ ਆ ਹਨਾ, ਕਿਵੇਂ ਬਈ ਰਿਸਪੌਂਸ ਹੁੰਦਾ ਵੀਡੀਓ ਦਾ ਬਈ?
ਹਾਂਜੀ ਹਾਂਜੀ ਵੀਰੇ। ਹਾਂਜੀ ਵੀਰੇ, ਹਾਂਜੀ ਵੀਰੇ, ਬਹੁਤ ਜ਼ਿਆਦਾ ਰਿਸਪੌਂਸ ਆਉਂਦਾ। ਮੈਂ ਕਹਿੰਦਾ ਘਰੇ ਤਾਂ ਵੀਰੇ ਬਹੁਤ ਘੱਟ ਲੋਕ ਆਉਂਦੇ ਆ, ਮੇਰੀਆਂ ਤਾਂ ਆਨਲਾਈਨ ਹੀ ਜਾਂਦੀਆਂ ਨੇ ਗਾਈਆਂ।
ਹੂੰ
ਆਪਣਾ ਕੰਮ ਵੀਰੇ ਜਮਾਂ ਸਹੀ ਆ।
ਠੀਕ ਹੈ ਜੀ।
ਹਾਂਜੀ ਵੀਰੇ।
ਜਾਣੀ ਕਿ ਇੱਕ ਚੀਜ਼ ਹੋਰ ਵੀ ਜਿਵੇਂ ਹਨਾ, ਤੂੰ ਬਾਈ ਬਾਹਲੀ ਗੱਲ ਵਧਾ ਘਟਾ ਕੇ ਜਿਹੜੀ ਦੱਸਦਾ ਹਨਾ, ਜੇ ਮੈਂ ਕਹਿੰਦਾ ਵੀ ਦਸ ਕਿਲੋ ਵਾਲੀ ਤੂੰ ਉਹਨੂੰ ਨੌ ਕਹਿ ਦੇਣਾ ਬਾਈ ਨੌ ਦੇਊਗੀ ਹਨਾ।
ਹਾਂਜੀ ਹਾਂਜੀ ਬਾਈ। ਹਾਂਜੀ ਵੀਰੇ, ਨੌ। ਹਾਂਜੀ
ਤੇ ਲਾਡੀ ਬਈ ਬਹੁਤ ਸਾਰੇ ਦੋਸਤਾਂ ਦਾ ਹਨਾ ਇਹ ਚੀਜ਼ ਵੀ ਹੋਊ ਯਾਰ ਰੇਟ ਕਿਵੇਂ ਇੰਨਾ ਡਾਊਨ ਆ ਇਹ ਚੀਜ਼ ਦਾ ਹਨਾ।
ਵੀਰੇ, ਰੇਟ ਦੇਖ ਆਪਾਂ ਬਾਹਲਾ ਨਹੀਂ ਮੁਨਾਫਾ ਕਮਾਉਂਦੇ ਹੈਗੇ, ਆਪਾਂ ਜਿਵੇਂ ਆਉਂਦੀਆਂ ਆਈਂ ਲਾ ਲਓ ਵੀ ਚੱਲ ਇੱਕ ਇੱਕ ਸਾਡਾ ਜੀ ਲੱਗਿਆ ਰਹਿੰਦਾ, ਇੱਕ ਸ਼ੌਂਕ ਹੀ ਆ ਵੀਰੇ ਬਸ, ਇੱਕ ਜੀ ਲੱਗਿਆ ਰਹਿੰਦਾ, ਜਿਵੇਂ ਆਉਂਦੀਆਂ ਚੱਲ ਮਾੜੇ ਮੋਟੇ ਨਫੇ ਨਾਲ ਦੇ ਦਈਦੀਆਂ ਵੀਰੇ।
ਠੀਕ ਹੈ ਜੀ, ਠੀਕ ਹੈ ਬਾਈ।
ਹਾਂਜੀ
ਹਾਂ ਬਈ ਹਾਸਾ ਖੇਡਾ ਵੀ ਬਣਿਆ ਰਹਿੰਦਾ ਹਨਾ, ਜਿਵੇਂ ਉਹ ਅੰਕਲ ਆਏ ਆ ਉਹ ਕਿੰਨਾ ਉਹਨਾਂ ਨੇ ਮਜ਼ਾਕ ਕੀਤਾ ਆਪਾਂ ਨੂੰ ਹਨਾ, ਰੌਣਕ ਲਾਈ ਰੱਖੀ ਹਨਾ।
ਹਾਂ ਹਾਂਜੀ ਹਾਂਜੀ ਵੀਰੇ। ਕਿੰਨਾ ਹਾਂਜੀ ਹਾਂ ਹਾਂਜੀ ਵੀਰੇ। ਹਾਂਜੀ ਹਾਂਜੀ
ਲਾਡੀ ਜਿਵੇਂ ਕਹਿਣ ਦਾ ਮਤਲਬ ਇਹ ਹੈਗੇ ਹਨਾ ਸਾਹ ਵਾਲੇ ਜਾਨਵਰ ਆ ਹਨਾ, ਵੀ ਬਹੁਤ ਸਾਰੇ ਦੋ ਜਿਵੇਂ ਮਹਿੰਗੀਆਂ ਹੋ ਚੁੱਕੀਆਂ ਹਨਾ, ਜਿਵੇਂ ਆਪਾਂ ਆਮ ਦੇਖਦੇ ਆ ਵੀਡੀਓ ਵਿੱਚ ਵੀ, ਜਿਵੇਂ ਤੇਰਾ ਮਾਰਜਨ ਘੱਟ ਹੁੰਦਾ ਹੈ ਹਨਾ, ਕਿਵੇਂ ਤੈਨੂੰ ਲੋਕ ਰਿਸਪੌਂਸ ਕਿਵੇਂ ਦੇ ਰਹੇ?
ਹਾਂਜੀ ਹਾਂਜੀ ਹਾਂਜੀ
ਜਿਵੇਂ ਘੱਟ, ਇਹ ਤਾਂ ਨਹੀਂ ਅਗਲਾ ਕਹਿੰਦਾ ਯਾਰ ਇਹਦੇ ਕੋਲ ਮਾੜੀਆਂ ਤਾਂ ਰੇਟ, ਤੈਨੂੰ ਕਿਵੇਂ ਲੋਕਾਂ ਦਾ ਰਿਸਪੌਂਸ ਆ ਬਈ ਜਿਵੇਂ ਘੱਟ ਰੇਟ ਕਰਕੇ?
ਹਾਂਜੀ ਹਾਂਜੀ। ਵੀਰੇ ਰਿਸਪੌਂਸ ਤਾਂ ਇੰਨਾ ਵਧੀਆ ਵਾ, ਤੁਸੀਂ ਪੁੱਛੋ ਨਾ ਵੀ ਆ ਕੇ ਯਾਰ ਲੋਕ ਵੀਰੇ ਪੰਜ ਸੌ ਰੁਪਈਆ ਵੀ ਘਟਾਉਂਦੇ।
ਅੱਛਾ,
ਪਰਸੋਂ ਵੀਰੇ ਮੈਂ ਤਿੰਨ ਗਾਈਆਂ ਵੇਚੀਆਂ ਬਰਨਾਲੇ ਕੰਨੀ, ਜਿੰਨੀ ਮੂੰਹੋਂ ਮੰਗੇ ਉਨੇ ਪੈਸੇ ਦਿੱਤੇ ਵੀਰੇ।
ਠੀਕ ਹੈ ਜੀ,
ਹਾਂਜੀ ਵੀਰੇ, ਐ ਨਹੀਂ ਹੈਗਾ ਵੀਰੇ ਆਪਾਂ ਵੀ ਜੇ ਕੋਈ ਗਾਹਕ ਆ ਗਿਆ ਜਾਂ ਵਧਾ ਦਈਏ ਆ ਕੇ ਮੌਕੇ ਤੇ, ਉਹ ਕੰਮ ਨਹੀਂ ਹੈਗਾ ਵੀਰੇ।
ਠੀਕ ਹੈ ਬਈ।
ਹਾਂਜੀ ਵੀਰੇ।
ਆਹ ਜਾਣੀ ਕਿ ਆਪਾਂ ਨੂੰ ਆਇਆ ਵੀ ਚੱਲ ਯਾਰ ਜੇ ਅਗਲਾ ਚੱਲ ਕੇ ਆਇਆ ਹਨਾ, ਵੀ ਉਹਦਾ ਵੀ ਉਹਦੀ ਵੀ ਇੱਜ਼ਤ ਮਾਣ ਕੀਤਾ ਜਾਵੇ ਹਨਾ।
ਹਾਂਜੀ ਹਾਂਜੀ ਵੀਰੇ, ਪੂਰਾ ਇੱਜ਼ਤ ਮਾਣ ਆਪਾਂ ਤਾਂ ਵੀਰੇ ਚਾਹ ਪਾਣੀ ਪਿਆ ਕੇ ਮੋੜਦੇ ਆ।
ਨਹੀਂ ਨਹੀਂ ਸਹੀ ਆ ਹਨਾ।
ਹਾਂਜੀ
ਉਹ ਚੀਜ਼ ਬਈ ਸਾਨੂੰ ਵੀ ਪਤਾ ਲੱਗ ਜਾਂਦਾ, ਕਿਉਂਕਿ ਜੇ ਅਸੀਂ ਵੀਡੀਓ ਅਪਲੋਡ ਕਰਦੇ ਆ ਉਦੋਂ ਪਹਿਲਾਂ ਕੁਝ ਕੁ ਪਰਸੈਂਟ ਲੋਕ ਸਾਨੂੰ ਫੋਨ ਲਾ ਲੈਂਦੇ ਤੁਹਾਡੇ ਬਾਰੇ ਹਨਾ, ਕਿਉਂਕਿ ਉਹ ਚੀਜ਼ ਨਾਲ ਸਾਨੂੰ ਵੀ ਜੇ ਤੇਰੇ ਕੋਲ ਜਾਨਵਰ ਚੰਗਾ ਜਾਂ ਤੇਰੇ ਕੋਲ ਡਾਊਨ ਰੇਟ ਦਾ ਏ, ਸਾਨੂੰ ਵੀ ਥੋੜਾ ਕਹਿਣਾ ਸੌਖਾ ਹੋ ਜਾਂਦਾ, ਕਿਉਂਕਿ ਕਈ ਵਾਰੀ ਹਰੇਕ ਵੀਰ ਹਨਾ ਜ਼ਿਆਦਾ ਪੈਸੇ ਤੋਂ ਸਟਾਰਟ ਵੀ ਨਹੀਂ ਕਰ ਸਕਦਾ ਹਨਾ, ਤੇ ਉਹਦੇ ਨਾਲ ਇਹ ਹੋ ਜਾਂਦਾ ਵੀ ਚਲ ਗਾਈਆਂ ਜੇ ਨਾਰਮਲ ਰੇਟ 'ਚ ਮਿਲਦੀਆਂ ਏ ਤਾਂ ਉਹ ਅਗਲਾ ਗਾਂਹ ਕੰਮ ਚਲਾ ਲੈਂਦਾ ਹਨਾ।
ਹਾਂਜੀ ਹਾਂਜੀ ਵੀਰੇ। ਹਾਂਜੀ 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 ਵੀਰੇ।
ਤੇ ਲਾਡੀ ਕਿਵੇਂ ਬਈ ਹੁਣ ਮਿਲਦੀਆਂ ਕਿਵੇਂ ਹੁਣ? ਮੈਂ ਕਹਿੰਦਾ ਵੀ ਹਫ਼ਤੇ ਦੀ ਤੀਜੀ ਵੀਡੀਓ ਆਏ ਹਨਾ, ਅੱਜ ਵੀ ਅੱਠ ਨੌ ਖੜੀਆਂ, ਇਹਨਾਂ 'ਚ ਤਿੰਨ ਵਿਕ ਗਈਆਂ ਮਤਲਬ ਹਨਾ।
ਹਾਂਜੀ ਹਾਂਜੀ ਵੀਰੇ, ਆਪਾਂ ਪਰਸੋਂ ਹੀ ਵੀਡੀਓ ਪਾਈ, ਇੱਕ ਮੱਝ ਸੀ ਇੱਕ ਗਾਂ ਸੀ, ਜਾਣੀ ਫਿਰ ਆਪਾਂ ਫੇਰ ਇਕੱਠੀਆਂ ਕਰਦੇ, ਹਫ਼ਤੇ ਦੋ ਤਿੰਨ ਵੀਡੀਓ ਹੁੰਦੀਆਂ ਵੀਰੇ ਆਪਣੀਆਂ।
ਹਾਂ ਹਾਂ
ਵੀਰੇ ਦੇਖੋ ਤੁਸੀਂ ਵੀਡੀਓ ਆਪਾਂ ਹੋਰ ਵੀ ਪਾਉਨੇ ਆ ਆਪਾਂ ਚੈਨਲ ਤੇ, ਜਾਣੀ ਆਪਣਾ ਜੇ ਰੇਟ ਸਹੀ ਆ, ਮੇਰੇ ਕੋਲ ਪੁਰਾਣੀ ਗਾਂ ਕੋਈ ਨਹੀਂ ਖੜੀ ਹੁੰਦੀ ਵੀਡੀਓ ਦੇ ਵਿੱਚ, ਸਾਰੀਆਂ ਵਿਕ ਜਾਂਦੀਆਂ ਨੇ ਆਪਣੀਆਂ।
ਹੂੰ ਹਾਂ ਹੂੰ
ਕੋਈ ਐਵੇਂ ਦੀ ਗੱਲ ਨਹੀਂ ਹੈਗੀ ਬਈ ਪੁਰਾਣੀ ਖੜੀ ਹੋਵੇ ਰੇਟ ਵੱਧ ਮੰਗ ਲਿਆ। ਆਪਣੀ ਤਾਂ ਹਫ਼ਤੇ 'ਚ ਤਿੰਨ ਚਾਰ ਵੀਡੀਓ ਹੁੰਦੀਆਂ ਨੇ।
ਹੂੰ
ਕੋਸ਼ਿਸ਼ ਤਾਂ ਮੇਰੀ ਇਹੀ ਹੁੰਦੀ ਆ ਵੀ ਚਲੋ ਰੋਜ਼ ਹੀ ਬਣਾਇਆ ਕਰੀਏ, ਮਾਲ ਤਾਂ ਮੇਰੇ ਕੋਲੇ ਰੋਜ਼ ਹੀ ਆਉਂਦਾ ਵੈਸੇ ਵੀਰੇ।
ਠੀਕ ਲਾਡੀ ਫਿਰ ਕਿਵੇਂ ਬਈ ਕਲੈਕਸ਼ਨ ਕਰਦਾ ਹਨਾ, ਜਿਵੇਂ ਘੱਟ ਰੇਟ ਹੁਣ ਮੰਨ ਕੇ ਚੱਲੋ ਜੇ ਕੋਈ ਵੀਰ ਦੇਖਦਾ ਹਨਾ, ਉਹ ਕਹੂਗਾ ਯਾਰ ਮਾਰਕੀਟ ਤਾਂ ਬਹੁਤ ਤੇਜ਼ ਹੋਈ ਪਈ ਆ, ਤੂੰ ਤੂੰ ਫਿਰ ਕਿਵੇਂ ਲੱਭਦਾ ਬਈ ਇਹਨਾਂ ਨੂੰ ਜਾਣਾ?
ਹਾਂਜੀ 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 ਵੀਰੇ, ਮੇਰਾ ਸਿਆਲਾਂ 'ਚ ਵੀ ਗਰਮੀਆਂ 'ਚ ਰੇਟ ਇਹੀ ਹੁੰਦਾ, ਕੋਈ ਆਪਾਂ ਵਧਾਉਂਦੇ ਨਹੀਂ ਹੈਗੇ।
ਅੱਛਾ,
ਮੇਰਾ ਵੀਰੇ ਆਇਆ, ਮੇਰੇ ਲਿੰਕ ਬਣੇ ਹੋਏ ਨੇ ਹੁਣ, ਮੇਰੀਆਂ ਗਾਈਆਂ ਫੋਨ ਤੇ ਹੀ ਆਉਂਦੀਆਂ ਨੇ।
ਠੀਕ ਆ ਜੀ, ਠੀਕ ਆ ਬਈ।
ਜੇ ਮੈਂ ਜਾਣ ਲੱਗ ਗਿਆ ਮੈਂ ਇੱਥੋਂ ਤਾਂ ਫਿਰ ਵੀਰੇ ਨੀਂਦ ਵੀ ਨਹੀਂ ਪੂਰੀ ਹੋਣੀ ਹੈਗੀ, ਕਿਉਂਕਿ ਮੇਰੀ ਗੱਡੀ ਵੀਰੇ ਇੱਕ ਇੱਧਰ ਨੂੰ ਜਾਂਦੀ ਆ ਇੱਕ ਉੱਧਰ ਨੂੰ ਜਾਂਦੀ ਆ, ਯਾਨੀ ਰਾਤੋਂ ਰਾਤ ਮੈਂ ਮਾਲ ਇਕੱਠਾ ਕਰ ਦਿੰਦਾ ਵੀਰੇ।
ਹਾਂ
ਆਪਣੇ ਲਿੰਕ ਬਣਿਆ, ਮੂਹਰੇ ਬੰਦੇ ਹੈਗੇ ਆ ਵੀਰੇ, ਕੋਈ ਧੋਖੇ ਵਾਲਾ ਕੰਮ ਨਹੀਂ ਹੁੰਦਾ ਨਾ ਆਪਾਂ ਗਾਂ ਅਗਲੇ ਨੂੰ ਧੋਖੇ ਨਾਲ ਦਿੰਦੇ ਆ।
ਠੀਕ ਆ ਬਈ, ਠੀਕ। ਹਾਂ
ਆਪਾਂ ਵੀਰੇ ਗਾਂ ਵੇਚ ਕੇ ਫਿਰ ਵੀ ਅਗਲੇ ਨਾਲ ਖੜਦੇ ਆ।
ਹਾਂ ਇਹ ਚੀਜ਼ ਬਈ ਮੈਂ ਹਾਂ ਇਹ ਨੋਟ ਕੀਤੀ ਆ ਹਨਾ, ਜਿਵੇਂ ਮੰਨ ਕੇ ਚਲੋ ਕੋਈ ਚੀਜ਼ ਦੱਸਿਆ ਜੇ ਉਹਦੇ ਚ ਘੱਟ ਵੀ ਆਈ ਜਾਂ ਆਪਾਂ ਰੇਟ ਘਟਾ ਲੈਂਦੇ ਉਹਦਾ ਹਨਾ, ਜਾਂ ਅਗਲੇ ਤੋਂ ਵਾਪਸ ਲੈ ਲੈਂਦੇ ਹਨਾ।
ਹਾਂਜੀ ਹਾਂ। ਹਾਂਜੀ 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 ਹਾਂ। ਵਾਪਸ ਕੋਈ ਐਵੇਂ ਨਹੀਂ ਵੈਸੇ ਤਾਂ ਵੀਰੇ ਆਪਣੀ ਹਨਾ ਬਾਬੇ ਦੀ ਕਿਰਪਾ ਨਾਲ ਮੁੜਦੀ ਨਹੀਂ ਕੋਈ, ਐਵੇਂ ਕਹਿ ਦਈਏ।
ਠੀਕ ਹੈ ਜੀ,
ਜੇ ਕਈ ਵਾਰੀ ਕੋਈ ਉਨੀ ਇੱਕੀ ਹੋ ਜਾਂਦੀ ਆ, ਆਪਾਂ ਬਦਲ ਕੇ ਹੋਰ ਦੇ ਦਿੰਦੇ ਆ।
ਠੀਕ ਹੈ ਬਈ।
ਕਿਉਂਕਿ ਆਪਾਂ ਦੇਖ ਵੀਰੇ ਵੀਡੀਓ ਦੇ ਵਿੱਚ ਜੇ ਤਿਲ ਆ ਤਿਲ ਕਹਿ ਕੇ ਦਿੰਦੇ ਆ, ਆਪਣਾ ਜਿੰਨਾ ਦੁੱਧ ਆ ਘੱਟ ਦੱਸ ਕੇ ਦਿੰਦੇ ਆ ਵੀਰੇ। ਹਾਂਜੀ
ਹਾਂ ਉਹ ਬਿਲਕੁਲ ਬਈ, ਜੇ ਆਪਾਂ ਦੁੱਧ ਵੱਧ ਦੱਸ ਕੇ ਦੇਤਾ ਉਨੀ ਨਾ ਕੱਢੀ ਤਾਂ ਅਗਲੇ ਨੇ ਭਲਾਂ ਦੀ ਯਾਰ ਬੱਚਿਆਂ ਦੇ ਮੂੰਹੋਂ ਖੋਹ ਕੇ ਪੈਸਾ ਦੇਣਾ ਆਪਾਂ ਨੂੰ ਹਨਾ।
ਹਾਂਜੀ ਹਾਂਜੀ
ਜੇ ਮੰਨ ਕੇ ਚਲੋ ਪੰਜਾਹ ਹਜ਼ਾਰ ਰੁਪਏ ਲਾ ਕੇ ਗਏ, ਤੂੰ ਉਹਨੂੰ ਤੇਰਾਂ ਕਿਲੋ ਦੁੱਧ ਕਹਿਤਾ, ਜੇ ਉਹਦੇ ਕੋਲੇ ਜਾ ਕੇ ਉਹਨੇ ਦਸ ਕਿਲੋ ਦੁੱਧ ਕੱਢਿਆ ਉਹਨੂੰ ਦੁਖੀ ਹੋਊਗਾ, ਚਲੋ ਜ਼ੋਰ ਤਾਂ ਲਾ ਲੂਗਾ ਉਹਨੂੰ ਲਿਆਣ ਤੇ ਬਾਰਾਂ ਤੇਰਾਂ ਦੇ, ਪਰ ਜੇ ਉਹੀ ਬਾਰਾਂ ਵਾਲੀ ਜੇ ਉਹਦੇ ਕੋਲ ਤੇਰਾਂ ਕੱਢ ਜੇ ਤੇ ਉਹਦਾ ਮਨ ਖੁਸ਼ ਹੋ ਜੂ ਹਨਾ।
ਹਾਂਜੀ ਹਾਂਜੀ ਵੀਰੇ। ਹਾਂਜੀ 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 ਹਾਂ। ਦੁਖੀ, ਹਾਂਜੀ ਹਾਂਜੀ ਵੀਰੇ। ਹਾਂਜੀ ਹਾਂ ਵੀਰੇ।
ਉਹ
ਵੀਰੇ ਮੇਰੀਆਂ ਤਾਈਓ ਤਾਂ ਗਾਈਆਂ ਆਨਲਾਈਨ ਜਾਂਦੀਆਂ ਨੇ, ਤਾਈਓ ਆਪਣੇ ਲੋਕ ਘਰੇ ਬੈਠੇ ਮੰਗਾ ਲੈਂਦੇ ਆ ਬਾਈ।
ਹੂੰ
ਆਪਣੇ ਕੋਲ ਗੱਡੀਆਂ ਗੁੱਡੀਆਂ ਸਾਰਾ ਕੁਝ ਹੀ ਹੈਗਾ। ਹੁਣ ਜੇ ਕੰਮ ਸਹੀ ਆ ਵੀਰੇ, ਤਾਂਹੀਓ ਆਪਣੀਆਂ ਗਾਈਆਂ ਜਾਂਦੀਆਂ ਨੇ ਵੀਰੇ ਆਨਲਾਈਨ। ਬਾਕੀ ਤੁਸੀਂ ਤਾਂ ਹੁਣ ਮੇਰੇ ਕੋਲ ਵੀਰੇ ਆਉਣ ਹੀ ਰਹਿੰਦੇ ਹੋ।
ਬਿਲਕੁਲ, ਹਾਂ ਬਈ।
ਹੁਣ ਆਪਣੀਆਂ ਹਫ਼ਤੇ 'ਚ ਕਿੰਨੀਆਂ ਵੀਡੀਓ ਹੁੰਦੀਆਂ, ਜੇ ਕੰਮ ਜਾਇਜ਼ ਆ, ਰੇਟ ਜਾਇਜ਼ ਆ, ਆਪਣਾ ਸਹੀ ਕੰਮ ਆ, ਤਾਂਹੀਓ ਹੁੰਦੀਆਂ ਵੀਰੇ।
ਹਾਂ, ਚਲੋ ਹਰੇਕ ਚੀਜ਼ ਦੇ ਹਨਾ ਦੋ ਪਹਿਲੂ ਹੁੰਦੇ ਆ, ਜਿਵੇਂ ਇੱਕ ਜੇ ਸੌ ਗਾਂ ਲੰਘ ਗਈ, ਉਹ ਜੇ ਇੱਕ ਦੋ ਜੇ ਹੋ ਵੀ ਗਈਆਂ, ਉਹ ਤਾਂ ਚੱਲ ਤੂੰ ਵੀ ਕਿਹੜਾ ਇਹਨਾਂ ਦੇ ਵਿੱਚ ਵੜਿਆ ਹੋਇਆ ਕਿ ਨਹੀਂ?
ਹਾਂਜੀ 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 ਵੀਰੇ ਵਿੱਚ, ਹਾਂਜੀ ਹਾਂ ਵੀਰੇ,
ਜੇ ਆਪਾਂ ਜ਼ਰੂਰੀ ਨਹੀਂ ਆਪਾਂ ਕਹਿੰਦੇ ਵੀ ਅਸੀਂ ਵੀ ਸਾਧ ਆ ਹਨਾ ਵੀ ਹਰੇਕ ਕਿ ਨਹੀਂ?
ਹਾਂਜੀ ਹਾਂ ਹਾਂ ਨਹੀਂ ਵੀਰੇ, ਵੀਰੇ ਹੋ ਜਾਂਦੀਆਂ ਨੇ, ਮੇਰੇ ਕੋਲ ਘਰੇ ਹੋ ਜਾਂਦੀਆਂ ਵੀਰੇ।
ਬਿਲਕੁਲ, ਇਹ ਤਾਂ ਸਾਹ ਵਾਲਾ ਜਾਨਵਰ ਆ।
ਇਹ ਕੰਮ 'ਚ ਨਾ ਵੀਰੇ ਆਏ ਆ, ਇਹ 'ਚ ਨਾ ਘਾਟਾ ਵਾਧਾ ਚੱਲਣਾ ਪੈਂਦਾ।
ਹੂੰ। ਤੇ ਇੱਕ ਚੀਜ਼ ਹੋਰ ਲਾਡੀ, ਜਿਵੇਂ ਗਰੇਵਾਲ ਹਨਾ ਆਪਣਾ ਫਾਰਮ ਆ, ਇਹ ਕਿਵੇਂ ਫਿਰ ਆਪਾਂ ਜਰਸੀ ਦਾ ਹੀ ਕਿਵੇਂ ਬਈ ਸੋਚਿਆ ਹੋਇਆ ਬਈ ਇਹ?
ਹਾਂਜੀ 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 ਵੀਰੇ, ਆਪਾਂ ਪਹਿਲਾਂ ਨਾ ਲੈਂਦੇ ਸੀਗੇ ਪਿੰਡਾਂ ਮੁੰਡਾਂ ਚੋਂ ਗਾਈਆਂ, ਚਲ ਐਚ ਐਫ ਕਦੇ ਕੋਈ ਖਰੀਦ ਲਈ, ਤੇ ਫਿਰ ਵੀਰੇ ਆਪਾਂ ਸਰਕਲ ਬਾਹਰ ਹੀ ਬਣਾਇਆ।
ਠੀਕ ਹੈ ਜੀ।
ਹਾਂ ਵੀਰੇ, ਫਿਰ ਮੈਨੂੰ ਆਪ ਖੁਦ ਜਾਣਾ ਪਿਆ ਤੇ ਮੈਂ ਜਾ ਕੇ ਵੀਰੇ ਫਿਰ ਆਪ ਬੰਦੇ ਲੱਭੇ, ਸਰਕਲ ਆਪ ਬਣਾਇਆ ਵੀਰੇ ਜਰਸੀਆਂ ਦਾ, ਕਿਉਂਕਿ ਜਰਸੀ ਆਪਣੇ ਪੰਜਾਬ 'ਚ ਬਹੁਤ ਘੱਟ ਸੀ ਵੀਰੇ।
ਹੂੰ।
ਫਿਰ ਆਪਾਂ ਇਹ ਜਰਸੀ ਲਿਆਉਣ ਲੱਗ ਗਏ ਵੀਰੇ। ਹੁਣ ਤਾਂ ਮੈਂ ਕਹਿੰਦਾ ਕੋਈ ਵੀਰੇ ਛੱਡਿਆ ਹੀ ਨਹੀਂ ਏਰੀਆ ਜਿੱਥੇ ਆਪਾਂ ਨਾ ਪਹੁੰਚਾਈ ਹੋਵੇ ਵੀਰੇ।
ਕਿੱਥੋਂ ਕਿੱਥੋਂ ਤੱਕ ਲਾਡੀ ਚਲੀ ਗਈ ਉਹ?
ਇੱਧਰ ਪਠਾਨ ਪਠੂਨਕੋਟ, ਅੰਮ੍ਰਿਤਸਰ ਤੱਕ, ਮੁਕਤਸਰ ਸਾਰਾ ਇੱਧਰ ਵੀਰੇ, ਮੈਂ ਕਹਿੰਦਾ ਨਵੇਂ ਸ਼ਹਿਰ ਉਧਰ ਜਮਾ ਐਨ ਐਂਡ ਤੱਕ ਗਾਈਆਂ ਪਹੁੰਚਾ ਦੀਆਂ, ਬਾਰਡਰ ਵੀ ਟਪਾ ਤੀਆਂ ਵੀਰੇ।
ਬਸ ਠੀਕ ਆ ਹਨਾ, ਉਹ ਰੇਟ ਵੀ ਸਹੀ ਆ ਹਨਾ, ਤੇ ਚੱਲ ਚੀਜ਼ ਵੀ ਚੰਗੀ।
ਹਾਂਜੀ ਹਾਂਜੀ
ਬਾਕੀ ਮੇਰੇ ਹਿਸਾਬ ਨਾਲ ਇੱਕ ਚੀਜ਼ ਲਾਡੀ ਹੋਰ ਵੀ ਆ ਹਨਾ, ਜਦੋਂ ਨਾਰਮਲ ਰੇਟ ਤੇ ਜਾਂਦੀ ਹੈ ਹਨਾ, ਉਹ ਗਾਂਹ ਆਪਦੇ ਰਿਸ਼ਤੇਦਾਰ ਨੂੰ ਹੀ ਦੱਸ ਦਿੰਦੇ ਹਨਾ, ਜਿਵੇਂ ਹੁਣ ਹਨਾ, ਜਿਵੇਂ ਆ ਬੰਦੇ ਪਹਿਲਾਂ ਇੱਕ ਅਸੀਂ ਲੈ ਕੇ ਗਏ ਵੇ ਸੀ ਹਨਾ, ਹੁਣ ਆਪਦੇ ਗਾਂਹ ਰਿਸ਼ਤੇਦਾਰ ਨੂੰ ਲੈ ਕੇ ਗਏ ਆ ਗਾਂਹ ਹਨਾ, ਉਹ ਆਪਦੇ ਸਰਕਲ 'ਚ ਹੀ ਦੱਸੀ ਜਾਂਦੇ ਆ ਹਨਾ।
ਹਾਂਜੀ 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 ਵੀਰੇ, ਹਾਂਜੀ ਹਾਂ, ਹਾਂਜੀ ਹਾਂਜੀ ਵੀਰੇ, ਹਾਂਜੀ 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 ਵੀਰੇ,
ਤੇ ਲਾਡੀ ਜਿਵੇਂ ਕੋਈ ਵੀ ਵੀਰ ਹਨਾ, ਜਿਵੇਂ ਨੌਜਵਾਨ ਮੁੰਡੇ ਵੀ ਤੈਨੂੰ ਫੋਨ ਕਰਦੇ ਹੋਣਗੇ, ਵੀਰੇ ਯਾਰ ਅਸੀਂ ਵੀ ਇਹ ਕੰਮ ਕਰਨਾ ਚਾਹੁੰਦੇ ਹਨਾ, ਕੀ ਬਾਈ ਤੇਰੀ ਸਿੱਖਿਆ ਵੀ ਉਹ ਕਿੱਦਾਂ ਦਾ ਵਪਾਰ ਕਰਨਾ ਹਨਾ?
ਹਾਂਜੀ ਹਾਂਜੀ ਹਾਂ ਵੀਰੇ। ਮੇਰੇ ਕੋਲ ਕੱਲ੍ਹ ਹੀ ਮੁੰਡਾ ਇੱਕ ਆਇਆ, ਉਹ ਵੀ ਸਿੰਗਾਪੁਰੋਂ ਆਇਆ ਹੋਇਆ ਸੀਗਾ ਸਪੈਸ਼ਲ, ਮੇਰੇ ਕੋਲ ਦੋ ਘੰਟੇ ਲਾ ਕੇ ਗਿਆ ਉਹ।
ਠੀਕ ਹੈ ਜੀ,
ਹਾਂ ਵੀਰੇ, ਇੱਥੇ ਦੋ ਘੰਟੇ ਮੇਰੇ ਨਾਲ ਗੱਲਾਂ ਬਾਤਾਂ ਕਰਕੇ ਉਹਨੇ ਕੰਮ ਹੀ ਸਟਾਰਟ ਕਰਨਾ, ਤੇ ਉਹਨੂੰ ਵੀਰੇ ਮੈਥੋਂ ਦੋ ਗਾਈਆਂ ਲੈ ਵੀ ਗਿਆ ਉਹ, ਜਾਣੀ ਉਹ ਕਹਿੰਦਾ ਮੈਂ ਵੀ ਗਾਂਹ ਜਾ ਕੇ ਵੇਚੂ, ਕੰਮ ਕੁੰਮ ਵੀਰੇ ਹੈ ਨਹੀਂ, ਤੁਹਾਨੂੰ ਪਤਾ ਹੀ ਆ ਹਨਾ, ਕੋਈ ਪੰਜ ਦਸ ਹਜ਼ਾਰ ਨਾਲ ਤਾਂ ਕੁਝ ਬਣਦਾ ਵੀ ਨਹੀਂ ਹੈਗਾ।
ਠੀਕ ਹੈ ਜੀ, ਬਿਲਕੁਲ ਜੀ,
ਇਹ ਵੀਰੇ ਘਰੇ ਆਪਦਾ ਬਹਿ ਕੇ ਕੰਮ ਆ ਸਰਦਾਰੀ ਵਾਲਾ, ਕੋਈ ਐਵੇਂ ਗੱਲ ਨਹੀਂ ਹੈਗੀ ਵੀਰੇ ਹਨਾ।
ਜੀ ਜ਼ਰੂਰ ਜੀ। ਹੂੰ।
ਆਪਾਂ ਤਾਂ
ਆ ਬਾਕੀ ਯਾਰ ਜੇ ਬਈ ਦਸ ਗਾਈਆਂ ਖੜੀਆਂ ਏ, ਜਿਨ੍ਹਾਂ ਚੋਂ ਪੰਜ ਸੂਈਆਂ, ਪੰਜਾਹ ਕਿਲੋ ਦੁੱਧ ਤਾਂ ਪਾਵਾਂਗੇ ਹੀ ਕਿ ਨਹੀਂ?
ਹਾਂਜੀ ਵੀਰੇ, ਹਾਂ ਇਹੀ ਗੱਲ ਆ, ਇਹ ਤਾਂ ਗੱਲ ਹੈ ਵੀਰੇ। ਹੁਣ ਜਿਵੇਂ ਇਹ ਖੜ ਵੀ ਜਾਂਦੀਆਂ, ਦੁੱਧ ਪਾ ਜਾਂਦੀਆਂ ਨੇ ਵੀਰੇ, ਘਾਟਾ ਤਾਂ ਐਵੇਂ ਕਹਿ ਦਈਏ ਵੀਰੇ ਹੈ ਨੀਗਾ।
ਹੂੰ ਹੂੰ।
ਜੇ ਇਹਨੇ ਵੀ ਕੰਮ ਕਰਨਾ ਵਾ, ਵਧੀਆ ਕੰਮ ਆ, ਘਰੇ ਬਹਿ ਕੇ ਵੀਰੇ ਆਪਦਾ ਕਰ ਸਕਦੇ ਹੋ ਨਾ। ਨੌਜਵਾਨ ਮੁੰਡਿਆਂ ਨੂੰ ਆਪਾਂ ਤਾਂ ਇਹੀ ਕਹਿੰਦੇ ਆ ਵੀਰੇ, ਘਰੇ ਬਹਿ ਕੇ ਆਪਦਾ ਘਰੇ ਰਹਿ ਕੇ ਕਰੋ ਵੀਰੇ ਹਨਾ। ਆ ਵੀਰੇ ਐਵੇਂ ਕੰਮ ਆ, ਐਵੇਂ ਦੀ ਕੋਈ ਗੱਲ ਨਹੀਂ ਹੈਗੀ, ਘਾਟਾ ਵਾਧਾ ਜਾਣੀ ਇਹ ਚ ਜ਼ਰੂਰ ਹੈਗਾ ਵੀਰੇ, ਚੱਲਣਾ ਪੈਂਦਾ।
ਬਿਲਕੁਲ ਹਨਾ ਬਈ।
ਹਾਂਜੀ ਹਾਂਜੀ
ਤੇ ਜ਼ਰੂਰ ਤੇ ਲਾਡੀ ਜਿਵੇਂ ਹਨਾ ਵੀ ਤੁਸੀਂ ਕਹਿੰਦੇ ਹੁਣ ਇਹਨਾਂ ਨੂੰ ਖਰੀਦਣਾ ਜਾਂ ਹਨਾ ਪਾਸ ਕਰਨਾ, ਫਿਰ ਬਈ ਇਹਨਾਂ ਨੂੰ ਮੈਨੇਜ ਕਿਵੇਂ, ਬੰਦੇ ਰੱਖੇ ਪਏ ਜਾਂ ਕਿਵੇਂ ਕਰਦੇ ਆ ਹਨਾ?
ਵੀਰੇ, ਇਹੀ ਤਾਂ ਆਪ ਹੀ ਕਰਦੇ ਆ ਵੀ ਲਾਣੇਦਾਰਾਂ ਨਾਲ, ਬਸ ਮੈਂ ਆ ਵੀਰੇ ਦੋਨੇ ਜਾਣੇ ਕਰਦੇ ਆ, ਇੰਨਾ ਕਾ ਸਾਰੀ ਜਿਹੜੀ ਵਿੱਚ ਹੀ ਰਹਿਣਾ ਪੈਂਦਾ। ਮੈਂ ਤਾਂ ਹੱਲੇ ਚਲੋ ਨਿਕਲ ਜਾਂਦਾ, ਜਾ ਵੜਦਾ ਵੀਰੇ ਮਾੜਾ ਮੋਟਾ ਸ਼ਹਿਰ, ਲਾਣੇਦਾਰ ਤਾਂ ਫਿਰ ਘਰੇ ਹੀ ਰਹਿੰਦਾ।
ਹਾਂ। ਹੂੰ। ਨਹੀਂ ਬਈ ਅੰਕਲ ਦੀ ਇਹ ਚੀਜ਼ ਸਿਫਤ ਵੀ ਆ ਹਨਾ, ਉਹਨੂੰ ਇਹ ਚੀਜ਼ ਪਤਾ ਵੀ ਸਾਰਾ ਵੀ ਆਹ ਗਾਂ ਚ ਆਹ ਏ ਜਾਂ ਉਹ ਹਨਾ, ਜਿਵੇਂ ਉਹ ਪੜ੍ਹ ਲੈਂਦਾ ਸਾਰੀਆਂ ਗਾਈਆਂ ਨੂੰ ਹਨਾ।
ਹਾਂਜੀ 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 ਵੀਰੇ,
ਜਿਵੇਂ ਹੁਣ ਗਾਹਕਾਂ ਨਾਲ ਮੇਰੇ ਹਿਸਾਬ ਨਾਲ ਤੇਰੇ ਨਾਲ ਜ਼ਿਆਦਾ ਅੰਕਲ ਗੱਲਬਾਤ ਕਰਦੇ ਆ ਕਿ ਨਹੀਂ?
ਹਾਂਜੀ ਹਾਂਜੀ ਵੀਰੇ। ਉਹ ਜ਼ਿਆਦਾਤਰ ਤਾਂ ਜਿਵੇਂ ਹੁਣ ਆਪਾਂ ਵੀਡੀਓ ਪਾਉਂਦੇ ਆ, ਮੈਂ ਮੂਹਰੇ ਹੁੰਦਾ, ਗੱਲ ਮੇਰੇ ਨਾਲ ਹੀ ਜ਼ਿਆਦਾ ਕਰਦੇ ਆ।
ਠੀਕ ਆ।
ਕਈ ਵਾਰ ਤਾਂ ਲਾਣੇਦਾਰ ਨੂੰ ਵੀ ਕਹਿ ਦਿੰਦਾ ਵੀ ਲਾਡੀ ਨਾਲ ਹੀ ਸੌਦਾ ਕਰਨਾ, ਫਿਰ ਫਿਰ ਉਹਨਾਂ ਜਿੰਨਾ ਚਿਰ ਮੈਂ ਘਰੇ ਨਹੀਂ ਹੁੰਦਾ ਉਹਨਾਂ ਚਿਰ ਫਿਰ ਫੋਨ ਤੇ ਹੀ ਫੋਨ ਆਈ ਜਾਂਦੇ ਆ ਵੀਰੇ। ਫੋਨ ਤਾਂ ਬਾਈ ਬਾਬੇ ਦੀ ਕਿਰਪਾ ਨਾਲ ਪੁੱਛੋ ਨਾ ਤੁਸੀਂ, ਮੈਂ ਕਹਿੰਦਾ ਜੀ ਰਾਤ ਨੂੰ ਰੋਟੀ ਖਾਣ ਦਾ ਵੀ ਨਹੀਂ ਟਾਈਮ ਮਿਲਦਾ, ਇੰਨਾ ਜ਼ਿਆਦਾ ਫੋਨ ਆਉਂਦਾ ਜੀ।
ਵੀ ਬੰਦਾ ਹੂੰ ਹਾਂ, ਫੋਨ ਜਾਣੀ ਕਿ ਵੀਡੀਓ ਦਾ ਰਿਸਪੌਂਸ ਹੀ ਬਹੁਤ ਜ਼ਿਆਦਾ ਯਾਰ ਹਨਾ।
ਰਿਸਪੌਂਸ ਹੀ ਬਹੁਤ ਵੀਰੇ ਆਪਣੇ। ਜੇ ਹੁਣ ਮੇਤੋਂ ਵੀਰੇ ਮਾਨਸੇ ਵੀ ਗਾਂ ਜਾਂਦੀ ਹੈ, ਤਿੰਨ ਚਾਰ ਹਜ਼ਾਰ ਕਿਰਾਇਆ ਲੱਗਦਾ, ਉਹ ਬੰਦਾ ਚਾਰ ਹਜ਼ਾਰ ਕਿਰਾਇਆ ਵੀ ਲਾ ਕੇ ਆਉਂਦਾ, ਉਹ ਇਸ ਕਰਕੇ ਆਉਂਦਾ ਵੀਰੇ ਵੀ ਇੱਥੇ ਰੇਟ ਜਾਇਜ਼ ਆ।
ਹੂੰ ਹੂੰ ਲਾਡੀ ਫਿਰ ਹਨਾ ਜਿਵੇਂ ਤੈਨੂੰ ਫੋਨ ਲਾ ਲੈਂਦੇ ਆ ਬੰਦੇ ਹਨਾ ਬਈ, ਕਿਵੇਂ ਉਹਨਾਂ ਨਾਲ ਰਾਬਤਾ ਹੁੰਦਾ ਵੀ ਬਈ ਆ ਜਾਓ ਫਾਰਮ ਤੇ ਆ ਜਾਂਦੇ ਜਾਂ ਕਿਵੇਂ?
ਹਾਂਜੀ ਹਾਂਜੀ ਵੀਰੇ। ਵੀਰੇ ਕਈ ਵਾਰੀ ਤਾਂ ਬੰਦੇ ਤੁਰੇ ਹੁੰਦੇ ਆ, ਲੈ ਕੋਈ ਹੋਰ ਜਾਂਦਾ ਵੀਰੇ, ਐਂ ਵੀ ਹੋ ਜਾਂਦਾ।
ਅੱਛਾ,
ਹੁਣ ਪਰਸੋਂ ਵੀਰੇ ਧੱਕੇ ਨਾਲ ਹੀ ਗਾਈਆਂ ਦੋ ਗੱਡੀਆਂ ਭਰ ਕੇ ਲੈ ਗਏ, ਐਂ ਹੋ ਜਾਂਦਾ ਥੋੜਾ। ਫੋਨ ਕਰਕੇ ਵੀਰੇ ਜ਼ਰੂਰ ਆਇਆ ਕਰੋ ਜਦੋਂ ਆਉਣਾ ਤੁਸੀਂ ਹਨਾ। ਤੇ
ਉਹ ਵੀ ਉਹ ਵੀ ਮੈਂ ਤੈਨੂੰ ਦੱਸਦਾ ਵੀ ਲਾਡੀ ਨੇ ਸਾਨੂੰ ਫੋਨ ਕੀਤਾ, ਲਾਡੀ ਕਹਿੰਦਾ ਬਈ ਮੇਰਾ ਫੋਨ ਬੰਦ ਕੀਤਾ ਵੀ ਆਪਣੇ ਕੋਲੇ ਨੌ ਗਾਈਆਂ ਔਖੀਆਂ ਸੌਖੀਆਂ ਹੋ ਗਈਆਂ, ਚਲੋ ਅਸੀਂ ਤੁਰ ਪਏ ਉੱਥੋਂ। ਤੇ ਮੈਂ ਕਹਿੰਦਾ ਵੀ ਆਉਂਦੇ ਆਉਂਦੇ ਲਾਡੀ ਸਾਨੂੰ ਹੱਸਣ ਲੱਗ ਗਿਆ, ਕਹਿੰਦਾ ਬਾਈ ਗਾਈਆਂ ਤਾਂ ਲੈ ਗਏ। ਤੇ ਪਰ ਚੱਲ ਸਾਨੂੰ ਵੀ ਇਹ ਚੀਜ਼ ਦਾ ਹਨਾ ਮਾਣ ਆਉਂਦਾ। ਲਾਡੀ ਜਿਵੇਂ ਆਪਣੇ ਚੈਨਲ ਤੇ ਜਦੋਂ ਵੀਡੀਓ ਪੈਂਦੀ ਹੈ ਕਿੰਨਾ ਕੁ ਰਿਸਪੌਂਸ ਹੁੰਦਾ ਬਾਈ?
ਵੀਰੇ ਮੈਂ ਕਹਿੰਦਾ ਪੁੱਛੋ ਨਾ, ਕਿਰਪਾ ਬਾਬੇ ਦੀ, ਇੰਨਾ ਵਧੀਆ ਰਿਸਪੌਂਸ ਆਉਂਦਾ ਵੀਰੇ, ਗਾਹਕ ਵੀ ਇੰਨੇ ਵਧੀਆ ਆਉਂਦੇ ਆ ਵੀਰੇ, ਬਸ ਸੋੜ ਹੀ ਕਰਦਾ ਮੈਂ, ਕੋਈ ਐ ਹੀ ਨਹੀਂ ਕਰਦੇ ਵੀਰੇ ਤੁਹਾਡਾ ਨਾਂ ਲੈਂਦੇ ਆ ਕੇ ਵੀ ਵੀਡੀਓ ਦੇਖ ਕੇ ਆਏ ਆ।
ਹਾਂ ਹੂੰ
ਵਧੀਆ ਵੀਰੇ, ਚੈਨਲ ਤੋਂ ਬਹੁਤ ਵਧੀਆ ਰਿਸਪੌਂਸ ਮਿਲਦਾ ਵੀਰੇ।
ਜਾਣੀ ਕਿ ਮਨ ਖੁਸ਼ ਆ ਨਾ ਕੰਮ ਕਰ।
ਮੈਂ ਕਿਹਾ ਵੀਰੇ ਐਨ ਪੂਰਾ ਖੁਸ਼ ਆ। ਮੈਂ ਤਾਂ ਕਹਿੰਦਾ ਵੀਰੇ ਹੋਰ ਵੀ ਮੁੰਡੇ ਜਿਹੜੇ ਵਿਹਲੇ ਫਿਰਦੇ ਆ, ਕਰੋ ਵੀਰੇ, ਆਪਾਂ ਸਾਥ ਦੇਵਾਂਗੇ, ਗੱਲ ਹੀ ਨਹੀਂ ਕੋਈ ਵੀਰੇ।
ਬਸ ਠੀਕ ਹਾਂ। ਲਾਡੀ ਹਨਾ ਆਦੇ ਲਾਣੇਦਾਰ ਦੀਆਂ ਬਹੁਤ ਤਾਰੀਫਾਂ ਕਰਦਾ ਸੀ, ਕਿਉਂਕਿ ਅਸੀਂ ਵੀ ਬਾਈ ਨੂੰ ਵੇਖਿਆ ਹਨਾ, ਤੇ ਆਪਾਂ ਲਾਣੇਦਾਰ ਨਾਲ ਗੱਲਬਾਤ ਹੀ ਕਰਦੇ ਆ। ਅੰਕਲ ਪਹਿਲਾਂ ਕਿਵੇਂ ਲੱਗਦਾ ਪਿਆ ਕੰਮ ਹਨਾ, ਜਿਵੇਂ ਉੱਨੀ ਵੀਹ ਸਾਲ ਹੋ ਗਏ ਕਰਦਿਆਂ ਨੂੰ, ਕਿਵੇਂ ਕੰਮ ਆ?
ਹਾਂਜੀ ਹਾਂਜੀ, ਬਹੁਤ ਵਧੀਆ ਜੀ ਕੰਮ ਆਪਣਾ, ਐਂ ਚੜ੍ਹਦੀ ਕਲਾ ਪਰਮਾਤਮਾ ਦੀ।
ਚਲ ਠੀਕ ਹੈ ਜੀ,
ਹਾਂਜੀ, ਕੋਈ ਅੱਜ ਤੱਕ ਲਾਂਭਾ ਨਹੀਂ ਆਇਆ ਹੈਗਾ ਹੁਣ ਤੱਕ, ਜਿਹੜਾ ਲੈ ਕੇ ਜਾਂਦਾ ਸੋਭਾ ਹੀ ਕਰਦਾ।
ਠੀਕ ਹੈ ਜੀ, ਸੋਭਾ ਹੀ ਕਰਦਾ।
ਹਾਂਜੀ, ਬਾਕੀ ਹਾਂਜੀ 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 ਹਾਂਜੀ
ਅੰਕਲ ਜਿਵੇਂ ਹੁਣ ਲਾਡੀ ਦੀ ਤਾਰੀਫ ਕਰਦੇ ਆ ਬੰਦੇ ਹਨਾ, ਜਿਵੇਂ ਉਹ ਅੰਕਲ ਆਏ ਸੀਗੇ, ਉਹ ਤੁਹਾਨੂੰ ਵੀ ਸਪੈਸ਼ਲ ਕਹਿ ਕੇ ਗਏ ਆ ਵੀ ਹਨਾ ਵੀ ਬਹੁਤ ਨੇਕ ਬੱਚਾ ਹਨਾ।
ਹਾਂਜੀ ਹਾਂਜੀ।
ਤੁਸੀਂ ਕੀ ਜਿਹੜੇ ਨੌਜਵਾਨ ਆ ਨਾ ਉਹਨਾਂ ਨੂੰ ਕੀ ਸੇਧ ਦੇਣਾ ਚਾਹੁੰਦੇ ਹੋ ਵੀ ਹਨਾ, ਵੀ ਆਪਾਂ ਵੀ ਕਹਿੰਦੇ ਵੀ ਲਾਡੀ ਵਰਗੇ ਬੱਚੇ ਹਨਾ ਹਰੇਕ ਦੇ ਘਰੇ ਹੋਣ ਹਨਾ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਹਨਾ ਜਿਵੇਂ ਲਾਡੀ ਇਹ ਕੰਮ ਦੇ ਵਿੱਚ ਤੁਹਾਡਾ ਪੂਰਾ ਸਾਥ ਦੇ ਰਿਹਾ ਹਨਾ।
ਘਰ ਜੰਮਣ, ਹਾਂਜੀ ਬਿਲਕੁਲ, ਹਾਂਜੀ ਹਾਂਜੀ ਹਾਂਜੀ
ਤੇ ਮੈਂ ਦਰਸ਼ਕੋ ਇੱਕ ਚੀਜ਼ ਹੋਰ ਵੀ ਦੱਸਣਾ, ਕੋਈ ਵੀ ਬੰਦਾ ਪੀੜ੍ਹੀ ਦਰ ਪੀੜ੍ਹੀ ਕੰਮ ਕਰਦਾ ਏ, ਜੇ ਉਹਨਾਂ ਦੇ ਬੱਚੇ ਉਹ ਕੰਮ ਨੂੰ ਸਾਂਭਦੇ ਆ ਤਾਂ ਉਹ ਕੰਮ ਉਦੋਂ ਵੀ ਵੱਧ ਕੇ ਚੱਲਦਾ ਹਨਾ। ਅੰਕਲ ਕਿਵੇਂ ਜਾਣੀ ਕਿ ਜਿਵੇਂ ਲਾਡੀ ਤੁਹਾਡੇ ਨਾਲ ਸਾਥ ਦਿੰਦਾ, ਕਿਵੇਂ ਲੱਗਦਾ ਜੀ ਤੁਹਾਨੂੰ?
ਹਾਂਜੀ ਹਾਂਜੀ। ਮੈਨੂੰ ਤਾਂ ਬਹੁਤ ਜ਼ਿਆਦਾ ਹੀ ਬੱਚਿਆਂ ਦਾ ਤਾਂ ਆਪਦੇ ਕੋਲ ਆ ਘਰੇ, ਸ਼ਾਮ ਨੂੰ ਘਰੇ ਬਹਿੰਦਾ ਆਪਦੇ, ਤੇ ਬਾਕੀ ਹਰ ਇੱਕ ਬੱਚਾ ਐਂ ਚਲਾਵੇ ਕੰਮ, ਬਹੁਤ ਜ਼ਿਆਦਾ ਚੰਗੀ ਗੱਲ ਆ।
ਹੂੰ ਹੂੰ ਹਾਂ, ਜਦੋਂ ਅੰਕਲ ਫੋਨ ਕਰਦੇ ਆ ਹਨਾ ਵੀ।
ਹਾਂਜੀ ਹਾਂ, ਫੋਨ ਕਰਦੇ ਹਾਂ ਜੀ, ਮੈਨੂੰ ਬਾਰਾਂ ਵਜੇ ਵੀ ਫੋਨ ਆਇਆ ਆਪਦਾ ਜੀ, ਬਾਰਾਂ ਵਜੇ ਵੀ ਜਗਾਉਂਦੇ ਆ ਜੀ।
ਠੀਕ ਹੈ ਜੀ। ਨਹੀਂ ਅੰਕਲ ਇੱਕ ਚੀਜ਼ ਹੋਰ ਆ, ਜਿਵੇਂ ਹਨਾ ਫੋਨ ਹੁਣ ਤੁਸੀਂ ਚੱਕੇ, ਹੁਣ ਤਾਂ ਚਲੋ ਆਪਾਂ ਬੰਦ ਕਰਦੇ ਫੋਨ ਹਨਾ, ਤੁਸੀਂ ਅੱਕਦੇ ਉੱਕਦੇ ਨਹੀਂ, ਜਿਵੇਂ ਕਈ ਵਾਰੀ ਬੰਦਾ ਅੱਕ ਜਾਂਦਾ ਯਾਰ ਨਹੀਂ ਯਾਰ ਇੰਨੇ ਫੋਨ, ਤੁਸੀਂ ਹਰੇਕ ਬੰਦੇ ਨੂੰ ਖੁਸ਼ ਹੋ ਕੇ ਮਿਲਦੇ ਆ ਹਨਾ।
ਹਾਂਜੀ ਹਾਂਜੀ ਹਾਂ- ਹਾਂਜੀ ਹਾਂਜੀ ਹਾਂਜੀ।
ਇਹ ਜਾਣੀ ਕਿ ਕਿਵੇਂ ਤੁਹਾਨੂੰ ਲੱਗਦਾ? ਨਹੀਂ ਕਈ ਵਾਰੀ ਲੱਗਦਾ ਨਹੀਂ ਯਾਰ ਫੋਨ ਬਾਹਲੇ ਹੋ ਗਏ ਯਾਰ।
ਨਹੀਂ, ਆਪਣਾ ਹੀ ਕਾਰੋਬਾਰ ਆ, ਜੇ ਆਪਾਂ ਹੀ ਹੁਣ ਗੁੱਸੇ ਹੋ ਕੇ ਨਾ ਚੱਕੀਏ, ਬਹੁਤ ਮਾੜੀ ਗੱਲ ਆ ਜੀ।
ਹਾਂ ਹਾਂ,
ਆਪਣਾ ਕਾਰੋਬਾਰ ਹੀ ਇਹ ਆ।
ਨਹੀਂ ਨਹੀਂ, ਵਧੀਆ, ਹਾਂ ਸਹੀ ਗੱਲ ਆ ਨਾ।
ਹਾਂਜੀ ਹਾਂਜੀ, ਆਪਾਂ ਤਾਂ ਕਹਿੰਦੇ ਵੀ ਵਧੀਆ ਚਲਾਓ ਸਾਰੇ, ਸਾਥ ਦੇਵਾਂਗੇ ਅਸੀਂ।
ਠੀਕ ਹੈ ਜੀ।
ਬਾਕੀ ਲਾਡੀ ਵਰਗੇ ਸੱਚੇ ਪਾਤਸ਼ਾਹ ਸਾਰੇ ਹੀ ਆਪਾਂ ਨੂੰ ਹਰ ਇੱਕ ਪਛਾਣ ਕਿਰਪਾ ਬਹੁਤ ਸਾਥ ਦਿੰਦਾ ਜੀ ਇਹ ਨਾਲ।
ਹਾਂ, ਮਹਾਰਾਜ ਕਿਰਪਾ। ਹਾਂ, ਤੇ ਲਓ ਵੀ ਦਰਸ਼ਕ ਵੀਰ ਹਨਾ, ਤੇ ਕਿਸੇ ਵੀ ਵੀਰ ਨੇ ਹਨਾ ਕੋਈ ਵੀ ਜਾਣਕਾਰੀ ਲੈਣੀ ਹੈ ਬਾਈ ਲਾਡੀ ਤੋਂ, ਇਹ ਵੀਡੀਓ ਕੋਈ ਹਨਾ ਵੈਸੇ ਆਪਾਂ ਨੌਜਵਾਨਾਂ ਨੂੰ ਸੇਧ ਦੇਣ ਲਈ ਬਣਾਈ ਆ, ਕਿਉਂਕਿ ਜੇ ਲਾਡੀ ਵਰਗੇ ਬੰਦੇ ਇਹ ਕੰਮ ਦੇ ਵਿੱਚ ਆਉਣਗੇ ਤਾਂ ਆਪਣੇ ਨੌਜਵਾਨਾਂ ਨੂੰ ਹੋਰ ਉਤਸ਼ਾਹ ਹੋਊਗਾ। ਤੇ ਬਾਕੀ ਕਿਸੇ ਵੀ ਵੀਰ ਨੇ ਕੋਈ ਜਰਸੀ ਖਰੀਦਣੀ ਆ ਜਾਂ ਯਾਰ ਬਾਈ ਤੋਂ ਜਾਣਕਾਰੀ ਵੀ ਲੈਣੀ ਆ, ਬਾਈ ਉਹਨਾਂ ਦਾ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਬੇਝਿਜਕ ਹੋ ਕੇ ਆਪਣੇ ਚੈਨਲ ਤੇ ਬਾਈ ਉਹਨਾਂ ਦੀਆਂ ਵੀਡੀਓ ਪਈਆਂ ਏ, ਤੁਹਾਨੂੰ ਰੇਟ ਵਗੈਰਾ ਬਾਰੇ, ਵੈਰਾਈਟੀ ਵਗੈਰਾ ਬਾਰੇ ਸਾਰਾ ਕੁਝ ਪਤਾ ਲੱਗ ਜਾਊਗਾ। ਕਿਵੇਂ ਲੱਗੀ ਬਾਈ ਲਾਡੀ ਤੇ ਲਾਣੇਦਾਰ ਨਾਲ ਗੱਲ ਕੀਤੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਂਦੇ ਵੱਸਦੇ ਰਹੋ ਜੀ, ਧੰਨਵਾਦ।
ਧੰਨਵਾਦ।